ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੜ੍ਹਸ਼ੰਕਰ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਰੋਡ ਕਾਰ ਸੇਵਾ ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ 8 ਕਿਲੋਮੀਟਰ ਹੈ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ।
ਹਾਂਜੀ।
16 ਫਰਵਰੀ 2024 ਨੂੰ ਇਹ ਸ਼ੁਰੂ ਹੋਇਆ। ਇਹਦੇ ਕਾਰਜ ਨਿਰੰਤਰ ਜਾਰੀ ਹੈ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਰੋਡ ਬਹੁਤ ਹੀ ਖਰਾਬ ਸੀ। ਇੱਥੇ ਜਾਮ ਲੱਗ ਜਾਂਦੇ ਸੀ, ਐਕਸੀਡੈਂਟ ਬਹੁਤ ਹੁੰਦੇ ਸੀ, ਰੋਡ ਬਹੁਤ ਛੋਟਾ ਸੀ। ਇਹ ਬਹੁਤ ਪਹਿਲਾਂ ਵੀ ਵੀਡੀਓ ਦੇ ਵਿੱਚ ਅਸੀਂ ਦੱਸ ਚੁੱਕੇ ਹਾਂ, ਪਰ ਹੁਣ ਇਹ ਗੁਰੂ ਦੀ ਰਹਿਮਤ ਦਾ ਸਦਕਾ ਲਗਭਗ 4.5, 5 ਕਿਲੋਮੀਟਰ ਦੇ ਲਾਗੇ ਤਿਆਰ ਹੋ ਚੁੱਕਾ। ਜਿਹੜਾ ਰਹਿੰਦਾ ਕਾਰਜ ਆ, ਉਹ ਵੀ ਨਵੰਬਰ ਤਾਈਂ ਤਿਆਰ ਕੀਤਾ ਜਾ ਰਿਹਾ।
ਕੋਈ ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਕੋਈ ਸਹਿਯੋਗ?
ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਪਹਿਲਾਂ ਵੀ ਸਹਿਯੋਗ ਨਹੀਂ ਗਾ ਤੇ ਹੁਣ ਵੀ ਸਹਿਯੋਗ ਨਹੀਂ ਗਾ। ਅਸੀਂ ਕਿਸੇ ਵੀ ਸਰਕਾਰ ਪ੍ਰਸ਼ਾਸਨ ਨੂੰ ਮੰਦਾ ਚੰਗਾ ਨਹੀਂ ਕਹਿੰਦੇ, ਕਿਉਂਕਿ ਜੇ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਪਹਿਲੀਆਂ ਸਰਕਾਰਾਂ ਵੀ ਕੁਝ ਨਹੀਂ ਕੀਤਾ। ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ ਕਿ ਜਿਹੜੇ ਰਹਿੰਦੇ ਕਾਰਜ ਆ, ਆਪਾਂ ਉਹਨਾਂ ਨੂੰ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਕਿਵੇਂ ਸੰਪੂਰਨ ਕਰਨਾ, ਉਹ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਆਪਦੇ ਚੈਨਲ ਰਾਹੀਂ, ਆਪਦੇ ਕੈਮਰੇ ਦੀ ਅੱਖ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਇਸ ਚੱਲ ਰਹੇ ਕਾਰਜ ਦੇ ਵਿੱਚ ਯੋਗਦਾਨ ਪਾਇਆ ਜਾਵੇ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਹਦੇ ਵਿੱਚ ਆਪਾਂ ਵਡਭਾਗੀ ਬਣੀਏ ਤੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਰਧਾ ਦੇ ਫੁੱਲ ਭੇਟ ਕਰਕੇ ਖੁਸ਼ੀਆਂ ਦੇ ਪਾਤਰ ਬਣੀਏ, ਕਿਉਂਕਿ ਇਹ ਕਾਰਜ ਜਿਹੜੇ ਆ, ਇਹ ਸ਼ਤਾਬਦੀ ਜਿਹੜੀ ਆ, ਇਹ ਬਹੁਤ ਹੀ ਵੱਡੀ ਸੰਸਾਰ ਦੇ ਵਿੱਚ ਇੱਕ ਲਾਮਿਸਾਲ ਕੁਰਬਾਨੀ ਆ, ਜਿਹਦੇ ਨਾਲ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਸਮੇਂ ਸ਼ਹਾਦਤ ਨਾ ਦਿੰਦੇ, ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ। ਸੋ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਨਾਲ ਇਹ ਸਾਰੇ ਸੰਸਾਰ ਦੇ ਵਿੱਚ ਇੱਕ ਇਹੋ ਜਿਹਾ ਸੰਦੇਸ਼ ਗਿਆ ਸੀਗਾ। ਅੱਜ ਵੀ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਜਿਹੜੇ ਆ, ਉਹ ਆਜ਼ਾਦੀ ਨਾਲ ਇਕੱਠੇ ਹੋ ਕੇ ਆਨੰਦ ਮਾਣ ਰਹੇ ਨੇ। ਜਿਵੇਂ ਕਿ ਇੱਥੇ ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਸਾਰੇ ਬੜੇ ਪਿਆਰ ਨਾਲ ਪੰਜਾਬ ਦੇ ਵਿੱਚ ਰਹਿ ਰਹੇ ਨੇ, ਹਿੰਦੁਸਤਾਨ ਦੇ ਵਿੱਚ ਰਹਿ ਰਹੇ ਨੇ। ਸੋ ਇਹ ਜਿਹੜੇ ਰੋਡ ਆ, ਇਹ ਸਾਰੇ ਸ੍ਰੀ ਅਨੰਦਪੁਰ ਸਾਹਿਬ ਨੂੰ ਇਕੱਲਾ ਜਾਣ ਵਾਲਾ ਨਹੀਂਗਾ। ਅਸੀਂ ਪਹਿਲਾਂ ਵੀ ਬਹੁਤ ਵਾਰ ਜ਼ਿਕਰ ਕਰ ਚੁੱਕੇ ਹਾਂ ਕਿ ਇੱਥੇ ਦੋ ਪਾਤਸ਼ਾਹੀਆਂ ਦਾ ਅਵਤਾਰ ਹੋਇਆ, ਗੁਰੂ ਹਰਰਾਏ ਪਾਤਸ਼ਾਹ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਉਹ ਸਥਾਨ ਆ ਜਿੱਥੇ ਜਦੋਂ ਪ੍ਰਾਣੀ ਸਰੀਰ ਛੱਡ ਜਾਂਦਾ ਹੈ, ਪੰਜਾਬ ਦੇ ਸਿੱਖਾਂ ਦੀ ਇੱਕ ਮਰਜ਼ਾਦਾ ਹੈ ਕਿ ਉਹਦੇ ਜਿਹੜੇ ਅਸਥ ਜਿਹੜੇ ਆ ਉਹ ਕੀਰਤਪੁਰ ਸਾਹਿਬ ਪਾਏ ਜਾਂਦੇ ਆ। ਇਸ ਦੇ ਨਾਲ ਹੀ ਇੱਥੇ ਬਾਬਾ ਬੁੱਢਣ ਸ਼ਾਹ ਜੀ, ਬਹੁਤ ਵੱਡੀ ਉਹਨਾਂ ਦੀ ਅਸਥਾਨ ਹੈ। ਬਾਬਾ ਗੁਰਦਿੱਤਾ ਜੀ ਆ, ਮਾਤਾ ਨੈਣਾ ਦੇਵੀ ਜੀ ਆ, ਬਾਬਾ ਬਾਲਕ ਨਾਥ ਜੀ ਆ। ਫਿਰ ਇੱਥੇ ਯਾਨੀ ਕਿ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਨੂੰ ਅਸੀਂ ਮੰਨ ਲਓ ਧਰਮ ਦੇ ਬਹੁਤ ਹੀ ਵੱਡੇ ਸਥਾਨ ਨੇ, ਜਿਹੜੀਆਂ ਸੰਗਤਾਂ ਜਾ ਕੇ ਜਦੋਂ ਆਪਣੀ ਮਨ ਦੀ ਭਾਵਨਾ, ਕਾਮਨਾ ਨੂੰ ਲੈ ਕੇ ਜਾਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਸਾਡੇ ਵੱਲੋਂ ਨਿਮਰਤਾ ਸਹਿਤ ਹਰ ਧਰਮ ਦੇ, ਹਰ ਇਨਸਾਨੀਅਤ ਦੀ, ਜਿਹੜੀ ਇਨਸਾਨੀਅਤ ਦੀ ਕਦਰ ਜਾਣਦਾ।
ਬਾਬਾ ਜੀ, ਕਿੰਨਾ ਕੁ ਖਰਚਾ ਇਹਦੇ ਤੇ ਆ ਚੁੱਕਾ?
ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਦਾ ਪਹਿਲਾਂ ਵੀ ਬਹੁਤ ਵੱਡਾ ਸਹਿਯੋਗਦਾਨ ਆ। ਅੱਜ ਵੀ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਪੰਜਾਬੀ ਵੀਰ, ਚਾਹੇ ਕੋਈ ਵੀ ਧਰਮ ਦਾ, ਜਿਹੜਾ ਇਸ ਖਬਰ ਨੂੰ ਸੁਣ ਰਿਹਾ, ਜਿਹੜਾ ਇਨਸਾਨੀਅਤ ਦੀ ਗੱਲ ਨੂੰ ਸਮਝਦਾ, ਉਹਨਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਇਹ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਨੂੰ ਸਮਝ ਕੇ ਇਸ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ ਜਾਵੇ। ਕਿਉਂਕਿ ਇਹ ਜਿਹੜੇ ਜਦੋਂ ਕੋਈ ਦਰਿਆ ਤੇ ਪਾਣੀ ਪੀਣ ਜਾਂਦਾ ਹੈ, ਦਰਿਆ ਨੇ ਕਦੇ ਨਹੀਂ ਪੁੱਛਿਆ ਵੀ ਤੇਰਾ ਧਰਮ ਕੀ ਆ, ਤੇਰਾ ਜਾਤ ਕੀ ਆ, ਤੂੰ ਕਿਹੜੇ ਧਰਮ ਨੂੰ ਸੰਬੰਧਿਤ ਰੱਖਦਾ, ਤੂੰ ਨਾਸਤਕ ਆ ਕਿ ਆਸਤਕ ਆ। ਇਸ ਤਰ੍ਹਾਂ ਜਿਹੜੇ ਰੋਡ ਹੁੰਦੇ ਆ, ਇੱਥੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿਹੜੇ ਧਰਮ ਨੂੰ ਮੰਨਣ ਵਾਲਾ, ਤੂੰ ਪਰਮੇਸ਼ਰ ਨੂੰ ਮੰਨਣ ਵਾਲਾ ਆਸਤਕ ਆ ਕਿ ਨਾਸਤਕ ਆ ਤੂੰ। ਕਿਉਂਕਿ ਕਈਆਂ ਲੋਕਾਂ ਦੀ ਆਪੋ ਆਪਣੀ ਸੋਚ ਹੁੰਦੀ ਆ। ਕਈ ਸਾਡੇ ਵੀਰ ਕਮੈਂਟ ਕਰਦੇ ਨੇ ਕਿ ਤੁਹਾਨੂੰ ਸਕੂਲ ਬਣਾਉਣੇ ਚਾਹੀਦੇ, ਕਾਲਜ ਬਣਾਉਣੇ ਚਾਹੀਦੇ ਆ, ਹਸਪਤਾਲ ਬਣਾਉਣੇ। ਅਸੀਂ ਉਹ ਵੀ ਕਾਰਜ ਗੁਰੂ ਨੇ ਰਹਿਮਤ ਕਰਕੇ ਕਰਵਾਏ ਨੇ, ਕਾਲਜ ਬਣਵਾਏ ਨੇ, ਸਕੂਲ ਬਣਾਏ ਨੇ, ਚੱਲ ਰਹੇ ਨੇ। ਸੋ ਇਹ ਵੀ ਇੱਕ ਇਨਸਾਨੀਅਤ ਦੀ ਗੱਲ ਸੀ ਕਿ ਮਹਾਰਾਜ ਦਾ ਫਰਮਾਨ ਹੈ, 8 60 ਤੀਰਥ ਸਗਲ ਪੁੰਨ, ਇੱਕ ਜੀਅ ਦਇਆ ਪ੍ਰਵਾਨ। ਇੱਥੇ ਕਈ ਜੀਆਂ ਦਾ ਭਲਾ ਹੋ ਰਿਹਾ, ਇੱਥੇ ਪਸ਼ੂਆਂ ਦਾ ਵੀ ਤੇ ਪੰਛੀਆਂ ਦਾ ਵੀ ਭਲਾ ਹੋ ਰਿਹਾ, ਇਨਸਾਨੀਅਤ ਜਾਮੇ ਦਾ ਵੀ ਭਲਾ ਹੋ ਰਿਹਾ। ਉਹ ਪਸ਼ੂਆਂ ਵਾਸਤੇ ਅਸੀਂ ਪਾਣੀ ਵਾਲੇ ਟੋਭੇ ਬਣਾਉਣ ਜਾ ਰਹੇ ਹਾਂ ਤੇ ਪੰਛੀਆਂ ਵਾਸਤੇ ਅਸੀਂ ਵੱਡੇ ਦਰਖਤ ਲਾਉਣ ਜਾ ਰਹੇ ਹਾਂ, ਫਲ ਵਾਲੇ, ਜਿਹਨਾਂ ਦੇ ਉੱਤੇ ਫਲ ਵੀ ਲੱਗਣਗੇ, ਜਿਹੜੇ ਪੰਛੀ ਉਹ ਆਪਣਾ ਰੈਣ ਬਸੇਰਾ ਵੀ ਕਰਨਗੇ, ਆਪਣੇ ਆਲ੍ਹਣੇ ਵੀ ਬਣਾਉਣਗੇ, ਆਪਣਾ ਫਲ ਖਾ ਕੇ ਉਹ ਆਪਣਾ ਪੇਟ ਵੀ ਭਰਨਗੇ। ਉਹਨਾਂ ਦੇ ਪੀਣ ਵਾਸਤੇ, ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ ਪਾਣੀ ਦੇ ਟੋਭੇ ਵੀ ਬਣਾਏ ਜਾ ਰਹੇ ਨੇ। ਸੋ ਇਹ ਰਹਿਮਤ ਸਾਰੀ ਗੁਰੂ ਦੀ ਆ ਤੇ ਸੰਯੋਗ ਸੰਗਤ ਦਾ ਹੈ। ਤੇ ਤੁਹਾਡੇ ਕੈਮਰੇ ਦੀ ਅੱਖ ਰਾਹੀਂ ਜੋ ਤੁਸੀਂ ਸੰਗਤ ਦੇ ਵਿੱਚ ਪਹੁੰਚਾਓਗੇ, ਇਹਦੇ ਨਾਲ ਹੋਰ ਜਾਗ੍ਰਿਤੀ ਆਏਗੀ। ਜਿਨ੍ਹਾਂ ਵੀਰਾਂ ਨੇ ਅਜੇ ਤਾਈਂ ਨਹੀਂ ਇਹ ਕਾਰਜ ਦੇ ਵਿੱਚ ਯੋਗਦਾਨ ਪਾਇਆ, ਅਸੀਂ ਸਾਰੇ ਧਰਮਾਂ ਨੂੰ ਬੇਨਤੀ ਕਰਾਂਗੇ ਕਿ ਇਨਸਾਨੀਅਤ ਦੀ ਗੱਲ ਨੂੰ ਮੰਨ ਕੇ ਚੱਲੀਏ, ਇਹ ਇਨਸਾਨੀਅਤ ਦੀ ਗੱਲ ਨੂੰ ਲੈ ਕੇ ਚੱਲ ਕੇ ਇਸ ਚੱਲਦੇ ਕਾਰਜ ਵਿੱਚ ਯੋਗਦਾਨ ਪਾਈਏ।
ਬਾਬਾ ਜੀ, ਪਹਿਲਾ ਟੋਲ ਹੋਏਗਾ ਜਿੱਥੇ ਸੇਵਾ ਜਿਹੜੀ ਆ ਲੋਕ ਆਪ ਮੁਹਾਰੇ ਦੇਣਗੇ, ਨਹੀਂ ਤਾਂ ਟੋਲ ਦੇ ਉੱਤੇ ਖੜ ਕੇ ਜਿਹੜਾ ਹੈਗਾ ਬਿਨਾਂ ਪਰਚੀ ਕੱਟੇ ਜਿਹੜਾ ਨਹੀਂ ਜਾਂਦਾ ਅੱਗੇ। ਇਹ ਜਿਹੜਾ ਅਲੱਗ ਕਿਸਮ ਦਾ
ਬਿਲਕੁਲ ਜੀ, ਇਸ ਕਰਕੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀਗਾ ਵੀ ਇਹ ਟੂਲ ਸਾਨੂੰ ਲਾਉਣ ਦਾ ਇਸ ਕਰਕੇ ਪਿਆ ਕਿ ਜਦੋਂ ਅਸੀਂ ਸੇਵਾ ਦੇ ਕਾਰਜ ਕਰਦੇ ਸੀ, ਜਿਹੜੀਆਂ ਸੰਗਤਾਂ ਜਿਨ੍ਹਾਂ ਦੇ ਮਨਾਂ ਵਿੱਚ ਚਾਅ ਸੀ, ਖੁਸ਼ੀ ਸੀ ਵੀ ਇਹ ਰੋਡ ਬਣਨ ਜਾ ਰਿਹਾ, ਉਹ ਸੇਵਾ ਦਿੰਦੇ ਸੀ। ਫਿਰ ਅਸੀਂ ਆਖਿਆ ਵੀ ਉਹ ਕਿੱਥੇ ਦੇਣਗੇ? ਫਿਰ ਇੱਕ ਪੁਆਇੰਟ ਬਣਾ ਦਿੱਤਾ ਵੀ ਜਿਹਨੇ ਵੀ ਸੇਵਾ ਦੇਣੀ ਉਹ ਇਸ ਪੁਆਇੰਟ ਦੇ ਉੱਤੇ ਆਣ ਕੇ ਉਹ ਆਪਣੀ ਚੱਲਦੀਆਂ ਗੱਡੀਆਂ ਦੇ ਵਿੱਚੋਂ ਦੇ ਕੇ ਜਾ ਸਕਦਾ ਹੈ। ਜਿਹਨੇ ਵੀ ਕਿਸੇ ਨੇ ਕੋਈ ਰਸੀਦ ਲੈਣੀ ਹੈ, ਉਹ ਰਸੀਦ ਲੈ ਸਕਦਾ ਹੈ। ਜਿਹਨੇ ਕੋਈ, ਸਾਨੂੰ ਪੈਸਿਆਂ ਦੀ ਲੋੜ ਨਹੀਂ ਜ਼ਿਆਦਾ, ਸਾਨੂੰ ਰੇਤਾ, ਬਜਰੀ, ਸੀਮੈਂਟ, ਇੱਟਾਂ, ਸਰੀਆ, ਡੀਜ਼ਲ, ਮਸ਼ੀਨਰੀ, ਇਹ ਚੀਜ਼ਾਂ ਦੀ ਜ਼ਰੂਰਤ ਹੈ। ਜੇ ਕੋਈ ਮਹਾਰਾਜ ਨੇ ਦਿੱਤੀ ਹੈ, ਬਖਸ਼ਿਸ਼ ਕੀਤੀ ਆ, ਉਹ ਜ਼ਰੂਰ ਭੇਜੋ। ਇਹਦੇ ਵਿੱਚ ਯੋਗਦਾਨ ਪਾ ਕੇ ਆਪਾਂ ਰਹਿੰਦੇ ਕਾਰਜਾਂ ਨੂੰ ਸੰਪੂਰਨ ਕਰੀਏ।
ਬਾਬਾ ਜੀ, 15 ਮਹੀਨੇ ਹੋ ਗਏ ਕੰਮ ਚੱਲਦੇ ਨੂੰ, ਇੱਥੋਂ ਮੰਤਰੀਆਂ ਦੀਆਂ ਗੱਡੀਆਂ ਵੀ ਲੰਘੀਆਂ, ਐਮਐਲਏ ਵੀ ਲੰਘੀਆਂ, ਆਪਣੇ ਜਿਹੜੇ ਗੜ੍ਹਸ਼ੰਕਰ ਵਾਲੇ ਹਨ, ਉਹ ਵੀ ਆਪਣੇ ਡਿਪਟੀ ਸਪੀਕਰ ਹਨ, ਉਹ ਵੀ ਇਸ ਤਰ੍ਹਾਂ ਹੀ ਵਲੰਟਰੀ ਦੇ ਕੇ ਜਾਂਦੇ ਆ ਪੈਸੇ?
ਬੇਨਤੀ ਹੈ ਜੀ, ਉਹ ਲੰਘੇ ਆ, ਬਹੁਤ ਵਾਰੀ ਲੰਘਦੇ ਆ, ਲੰਘਣ, ਉਹਨਾਂ ਦਾ ਜੀ ਆਇਆਂ ਨੂੰ। ਸਾਡੇ ਵਾਸਤੇ ਸਾਰੇ, ਚਾਹੇ ਉਹ ਕੋਈ ਭਿਖਾਰੀ ਲੰਘ ਰਿਹਾ, ਚਾਹੇ ਕੋਈ ਬਾਦਸ਼ਾਹ ਲੰਘ ਰਿਹਾ, ਉਹਨਾਂ ਵਾਸਤੇ ਸਾਰੇ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਹੀ ਆ। ਪਰ ਜੇ ਕੋਈ ਦੇ ਕੇ ਜਾ ਰਿਹਾ ਤਾਂ ਵੀ ਕੋਈ ਗੱਲ ਨਹੀਂ, ਜੇ ਨਹੀਂ ਦੇ ਕੇ ਜਾ ਰਿਹਾ ਤੇ ਤਾਂ ਵੀ ਕੋਈ ਗੱਲ ਨਹੀਂ।
ਇਹ ਦੇ ਕੇ ਜਾਂਦੇ?
ਇਹ ਅਸੀਂ ਇੱਥੇ ਕਿਸੇ ਵੇਲੇ ਹਾਜ਼ਰ ਨਹੀਂ ਹੁੰਦੇ ਜੀ।
ਨਹੀਂ, ਤੁਹਾਡੇ ਸੇਵਾਦਾਰ।
ਜਿਵੇਂ ਸਾਨੂੰ ਮਟੀਰੀਅਲ ਦੀ